ਖੰਨਾ ਦੇ ਲਲਹੇੜੀ ਰੋਡ ਤੇ ਰਾਤ ਸਮੇਂ ਉਸ ਸਮੇਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਦੋਂ ਕਾਰ ਸਵਾਰ ਬਦਮਾਸ਼ਾਂ ਨੇ ਤਲਵਾਰਾਂ ਨਾਲ ਹਮਲਾ ਕਰਦਿਆਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਹਨ ਦੇ ਕਰੀਬੀ ਮੰਨੇ ਜਾਂਦੇ ਆਪ ਕੌਂਸਲਰ ਸਮੇਤ 4 ਲੋਕਾਂ ਤੇ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਜ਼ਖਮੀਆਂ ਦੀ ਪਹਿਚਾਣ ਕੌਂਸਲਰ ਸੁਨੀਲ ਕੁਮਾਰ ਨੀਟਾ, ਸਰਕਾਰੀ ਠੇਕੇਦਾਰ ਸੰਜੀਵ ਦੱਤ, ਦੁਕਾਨਦਾਰ ਸੁਨੀਲ ਕੁਮਾਰ ਅਤੇ ਦੁਕਾਨਦਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਮੀਤ ਸਿੰਘ ਵਜੋਂ ਹੋਈ ਹੈ, ਜੋ ਕਿ ਲਲਹੇੜੀ ਰੋਡ ਰੇਲਵੇ ਲਾਈਨਾਂ ਦੇ ਪਾਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਹਮਲੇ ਤੋਂ ਬਾਅਦ ਸੰਜੀਵ ਦੱਤ ਦੇ ਸਿਰ ਵਿੱਚ ਤਲਵਾਰ ਵੱਜਣ ਕਾਰਨ ਉਸ ਦੀ ਹਾਲਤ ਡਾਕਟਰਾਂ ਵੱਲੋਂ ਨਾਜ਼ੁਕ ਦੱਸੀ ਜਾ ਰਹੀ ਹੈ। ਇਸ ਮੌਕੇ ਕੌਂਸਲਰ ਨੀਟਾ ਨੇ ਦੱਸਿਆ ਕਿ ਉਹ ਆਪਣੇ ਸਾਥੀਆਂ ਨਾਲ ਆਪਣੇ ਦਫ਼ਤਰ ਵਿਖੇ ਬੈਠੇ ਸਨ ਤੇ ਇਸ ਦੌਰਾਨ ਇੱਕ ਗੱਡੀ ਵਿੱਚ ਆਏ ਨੌਜਵਾਨਾਂ ਨੇ ਉਹਨਾਂ ਤੇ ਹਮਲਾ ਕਰਦਿਆਂ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਹਮਲਾਵਰ ਨਸ਼ੇ ਵਿੱਚ ਧੁੱਤ ਸਨ, ਜਿਨ੍ਹਾਂ ਨੇ ਬੇਖੌਫ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਨਾਲ ਹੀ ਇਲਾਕੇ ਵਿੱਚ ਸ਼ਰੇਆਮ ਨਸ਼ਾ ਵਿਕਣ ਦੇ ਵੀ ਗੰਭੀਰ ਦੋਸ਼ ਲਗਾਏ।
ਦੇਖੋ, ਅਸੀਂ ਅੱਜ ਸ਼ਾਮ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਅਸੀਂ ਆਪਣੇ ਦਫ਼ਤਰ ਦੇ ਬਾਹਰ ਬੈਠੇ ਸੀਗੇ ਤੇ ਅਸੀਂ ਦੇਖਿਆ ਜੀ 10 ਪੰਜ ਸੱਤ ਬੰਦੇ, ਨਸ਼ੇੜੀ ਬੰਦੇ, ਨਾਲ ਵਾਲੇ ਦੁਕਾਨ ਤੇ ਕੁੱਟ ਕਟਈਆ ਕਰਨ ਲੱਗ ਗਿਆ ਕਿ ਸਾਡੇ ਨਾਲ ਮੁੰਡਾ ਲਿਫਾਫੇ ਨਾਲ ਹੈ, ਉਹਦੀ ਕੁੱਟਮਾਰ ਕਰ ਰਹੇ ਤੇ ਅਸੀਂ ਹਟਾਉਣ ਗਏ। ਹਟਾਉਣ ਗਏ ਤੇ ਅਸੀਂ ਚਾਰ ਪੰਜ ਮੈਂਬਰ ਬੈਠੇ ਦੇਖ ਰਹੇ ਸੀਗੇ। ਚਲੋ ਅਸੀਂ ਆਪਣਾ ਫਰਜ਼ ਸਮਝਿਆ, ਅਸੀਂ ਮੌਕੇ ਤੇ ਹਟਾਉਣ ਗਏ ਤੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਤੇ ਉਹਦੇ ਵਿੱਚ ਸਾਡੇ ਜਿਹੜੇ ਇੱਕ ਸੰਜੀਵ ਦੱਤ ਜੀ ਨੇ, ਉਹਦੇ ਸਿਰ ਤੇ ਉਹਨਾਂ ਨੇ ਕਿਰਪਾਨਾਂ ਕਿਰਪੂਨਾਂ ਮਾਰੀਆਂ। ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਨਸ਼ੇ 'ਚ ਸੀਗੇ ਬੰਦੇ ਉਹ, ਸਮੈਕ ਪੀਤੀ ਹੋਈ ਸੀ ਉਹਨਾਂ ਦੀ। ਤੇ ਇੱਕ ਸਾਡਾ ਲਿਫਾਫਿਆਂ ਵਾਲਾ, ਇੱਕ ਸਾਡੇ ਗੁਰਮੀਤ ਸਿੰਘ ਕਲੱਬ ਨੇ, ਇਹਨਾਂ ਦੇ ਮਾਰੀਆਂ ਕਿਰਪਾਨਾਂ ਕਿਰਪੂਨਾਂ ਉਹਨਾਂ ਨੇ ਤੇ ਪੂਰੇ ਰੋਡ ਤੇ ਉਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਆ।
ਕਿੰਨੇ ਲੋਕ ਸੀਗੇ ਉਹ?
ਇਹ ਗੱਡੀ 'ਚ ਸੀਗੇ ਪੰਜ ਛੇ ਜਣੇ, ਇਹ ਪੂਰੇ ਨਸ਼ੇ 'ਚ ਧੁੱਤ ਸੀਗੇ, ਹਥਿਆਰ ਇਹਨਾਂ ਕੋਲ ਸੀਗੇ ਤੇ ਦੁਕਾਨਦਾਰ ਨੂੰ ਜੇ ਅਸੀਂ ਨਾ ਜਾਂਦੇ ਸ਼ਾਇਦ ਮਾਰ ਦਿੰਦੇ ਉਹ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰੂੰਗਾ ਕਿ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਲਲਹੇੜੀ ਰੋਡ ਤੇ ਸਾਰੇ ਦੁਕਾਨਦਾਰਾਂ ਦੇ ਇੱਕ ਤਰ੍ਹਾਂ ਦਾ ਹਮਲਾ, ਜੇ ਅਸੀਂ ਨਾ ਜਾਂਦੇ ਉਹ ਬੰਦਾ ਤਾਂ ਮਾਰ ਦੇਣਾ ਸੀਗਾ ਇਹਨਾਂ ਨੇ। ਦੇਖੋ, ਨਸ਼ਾ ਕਿਤੇ ਤਾਂ ਵਿਕ ਰਿਹਾ ਨਾ, ਤਾਂ ਹੀ ਨਸ਼ਾ ਕਰ ਰਹੇ ਨੇ ਲੋਕ ਇਹ। ਉਹ ਹੱਟੇ ਕੱਟੇ ਬੰਦੇ ਸੀਗੇ ਪੰਜ ਸੱਤ ਜਣੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹੋਇਆ ਕੀ। ਅਸੀਂ ਤਾਂ ਆਪਣਾ ਫਰਜ਼ ਸਮਝਦੇ ਛੁਡਾਉਣ ਗਏ ਸੀਗੇ ਉੱਥੇ।
ਉਕਤ ਘਟਨਾ ਤੋਂ ਬਾਅਦ ਡੀਐਸਪੀ ਹਿੰਮਤ ਮਲਹੋਤਰਾ ਸਿਵਲ ਹਸਪਤਾਲ ਪਹੁੰਚੇ। ਉਨ੍ਹਾਂ ਕਿਹਾ ਕਿ ਹਮਲਾਵਰਾਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਜਲਦ ਹੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।
ਕੀ ਸਰ, ਕੀ ਮਾਮਲਾ ਕੀ?
ਲਲਹੇੜੀ ਰੋਡ ਤੇ ਨਾ ਕੋਈ ਕਾਗਜ਼ ਚੁਗਣ ਜਗਾਣ ਦੇ ਕੋਈ ਚੱਲ ਰਹੀ ਸੀ ਲੜਾਈ, ਕੁੱਟ ਰਹੀ ਸੀ, ਉਹਨਾਂ ਨੂੰ ਬਚਾਉਣ ਬਚੂਣ ਗਏ ਜੋ ਪਤਾ ਲੱਗਿਆ ਤਾਂ ਇਹ ਇਹਨਾਂ ਦੇ ਮਗਰ ਪੈ ਗਏ, ਇਹਨਾਂ ਨਾਲ ਲੜਾਈ ਲੜੂਈ ਕੋਈ ਕੁੱਟਿਆ ਇਹਨਾਂ ਨੂੰ।
ਸਰ, ਕਿੰਨੀ ਕੁ ਸੱਟ ਲੱਗੀ, ਕੁਛ ਪਤਾ?
ਸੱਟ ਤਾਂ ਸਟਿਚਸ ਲੱਗੀਆਂ ਸਿਰ 'ਚ ਤੇ ਵੈਸੇ ਖਤਰੇ ਤੋਂ ਬਾਹਰ ਨੇ, ਬਟ ਲੱਗੀਆਂ ਸੱਟਾਂ।
ਸਰ, ਹੁਣ ਤੱਕ ਕੋਈ ਜਾਂਚ ਪਤਾ ਲੱਗਿਆ ਕੌਣ ਸੀ ਮੁੰਡਾ?
ਜਾਂਚ ਸਾਰੀ ਐਸਐਚਓ ਕਰ ਰਿਹਾ ਗੁਰਮੀਤ ਸਿੰਘ ਤੇ ਬਿਆਨ ਲਿਖ ਰਹੇ ਨੇ ਤੇ ਜਲਦੀ ਕਾਰਵਾਈ ਕਰਾਂਗੇ। ਬੰਦੇ ਆਇਡੈਂਟੀਫਾਈ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਉਧਰ ਇਸ ਵਾਰਦਾਤ ਤੋਂ ਬਾਅਦ ਕੈਬਨਿਟ ਮੰਤਰੀ ਪੰਜਾਬ ਤਰੁਣਪ੍ਰੀਤ ਸਿੰਘ ਸੋਹਨ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਲਈ ਸਿਵਲ ਹਸਪਤਾਲ ਪਹੁੰਚੇ। ਇਸ ਦੌਰਾਨ ਉਨ੍ਹਾਂ ਜਿੱਥੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ, ਉੱਥੇ ਹੀ ਉਨ੍ਹਾਂ ਹਸਪਤਾਲ ਦੇ ਡਾਕਟਰਾਂ ਨਾਲ ਵੀ ਗੱਲਬਾਤ ਕੀਤੀ। ਉਨ੍ਹਾਂ ਦੱਸਿਆ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਲਈ ਪੁਲਿਸ ਨੂੰ ਨਿਰਦੇਸ਼ ਜਾਰੀ ਕੀਤੇ ਗਏ ਹਨ।
ਮੈਨੂੰ ਇਹ ਪਤਾ ਲੱਗਿਆ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਲਲਹੇੜੀ ਰੋਡ ਦੇ ਉੱਤੇ ਪੁਲ ਪਾਰ, ਲਾਈਨਾਂ ਤੋਂ ਪਾਰ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜਿਹਦੇ ਵਿੱਚ ਕਿਸੇ ਦੁਕਾਨਦਾਰ ਦੇ ਨਾਲ ਉਹ ਸ਼ਰਾਰਤੀ ਅਨਸਰਾਂ ਦਾ ਕੋਈ ਰੌਲਾ ਸੀ, ਕੋਈ ਪ੍ਰੋਡਕਟ ਉਹ ਲੈ ਕੇ ਗਏ ਹੋਣੇ ਨੇ, ਉਹ ਪ੍ਰੋਡਕਟ ਨੂੰ ਲੈ ਕੇ ਉਹਨਾਂ ਦੀ ਕੋਈ ਆਪਸ 'ਚ ਕਹਾ ਸੁਣੀ ਹੋਈ, ਜਿਹਨੂੰ ਲੈ ਕੇ ਬਹਿਸ ਦੇ ਵਿੱਚ ਉਹਨਾਂ ਨੇ ਉਸ ਦੁਕਾਨਦਾਰ ਦੀ ਕੁੱਟਮਾਰ ਸ਼ੁਰੂ ਕੀਤੀ। ਕੁੱਟਮਾਰ ਨੂੰ ਛੁਡਾਉਣ ਲਈ ਸਾਡੇ ਪਾਰਟੀ ਦੇ ਐਮਸੀ ਸੁਨੀਲ ਕੁਮਾਰ ਨੀਟਾ ਜੀ, ਉਹ ਉੱਥੇ ਉਹਨਾਂ ਦੇ ਦੋ ਦੁਕਾਨਾਂ ਛੱਡ ਕੇ ਉਹਨਾਂ ਦਾ ਉੱਥੇ ਆਫਿਸ ਹੈ, ਉਹ ਆਪਣੇ ਸਾਥੀਆਂ ਦੇ ਨਾਲ ਉਸ ਦੁਕਾਨਦਾਰ ਨੂੰ ਛੁਡਾਉਣ ਲਈ ਗਏ ਵੀ ਮੇਰਾ ਗੁਆਂਢੀ ਹੈ, ਮੈਂ ਇਹਦਾ ਬਚਾਓ ਕਰਾਂ, ਇਹਨੂੰ ਛੁਡਾਵਾਂ। ਪਰ ਉਹ ਜਿਹੜੇ ਬੰਦੇ ਸੀ, ਉਹ ਬੰਦਿਆਂ ਨੇ ਮਤਲਬ ਕਿ ਬਿਨਾਂ ਕਿਸੇ ਗੱਲ ਦੀ ਪਰਵਾਹ ਕੀਤੇ ਇਹਨਾਂ ਦੇ ਉੱਤੇ ਜਵਾਬੀ ਹਮਲਾ ਕੀਤਾ ਔਰ ਜਵਾਬੀ ਹਮਲੇ ਦੇ ਵਿੱਚ ਸਾਡੇ ਐਮਸੀ ਸਾਹਿਬ ਦੇ ਵੀ ਸੱਟਾਂ ਲੱਗੀਆਂ ਔਰ ਇਹਨਾਂ ਦੇ ਸਾਥੀਆਂ ਦੇ ਕਾਫੀ ਜ਼ਿਆਦਾ ਜਾਣੀ ਕਿ ਸਿਰ ਦੇ ਵਿੱਚ ਸੱਟਾਂ ਲੱਗੀਆਂ, ਜਿਹਦੇ ਵਿੱਚ ਉਹਨਾਂ ਦੇ ਸਿਰ ਦੇ ਵਿੱਚ ਟਾਂਕੇ ਤੱਕ ਲੱਗੇ ਨੇ। ਤਿੰਨ ਜਗ੍ਹਾ ਤੋਂ, ਦੋ ਜਗ੍ਹਾ ਤੋਂ ਉੱਤੇ, ਇੱਕ ਜਗ੍ਹਾ ਤੋਂ ਨੱਕ ਦੇ ਉਰੇ ਇਸ ਪੁਆਇੰਟ ਦੇ ਉੱਤੇ ਟਾਂਕੇ ਲੱਗੇ ਨੇ। ਤੇ ਅਸੀਂ ਖੁਦ ਜਾ ਕੇ ਉਹਨਾਂ ਨੂੰ ਪੁੱਛਿਆ। ਮੇਰੇ ਨਾਲ ਐਸਐਮਓ ਖੰਨਾ ਡਾਕਟਰ ਮਨਿੰਦਰ ਸਿੰਘ ਜੀ ਭਸੀਨ ਖੜ੍ਹੇ ਨੇ, ਸਾਡੇ ਐਮਸੀ ਸਾਹਿਬ ਜਿਨ੍ਹਾਂ ਨੇ ਇਸ ਸਾਰੀ ਵਿੱਚ ਐਪੀਸੋਡ 'ਚ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਸੁਨੀਲ ਕੁਮਾਰ ਨੀਟਾ ਜੀ ਸਾਡੇ ਨਾਲ ਖੜ੍ਹੇ ਨੇ। ਤੇ ਜਿਹੜੇ ਬੰਦੇ ਇੰਜਰਡ ਹੋਏ ਸੀ, ਉਹ ਇੰਜਰਡ ਬੰਦਿਆਂ ਦੀ ਸੀਟੀ ਸਕੈਨ ਕਰਵਾਈ ਜਾ ਰਹੀ ਹੈ। ਅਸੀਂ ਹੁਣੇ ਮੈਂ ਉਰੇ ਪਹੁੰਚੇ ਹਾਂ ਸੰਗਰੂਰ ਤੋਂ, ਤਾਂ ਬੰਦੇ ਸਾਡੇ ਜਿਹੜੇ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਦੇਖਿਆ, ਦੇਖਣ ਤੋਂ ਬਾਅਦ ਡਾਕਟਰ ਸਾਹਿਬ ਨਾਲ ਅਸੀਂ ਕੰਸਲਟ ਕੀਤਾ ਵੀ ਇਹਨਾਂ ਦੇ ਹਰ ਤਰ੍ਹਾਂ ਦੇ ਟੈਸਟ ਕਰਵਾਏ ਜਾਣ, ਵੀ ਕਿਸੇ ਕਿਸਮ ਦੀ ਕੋਈ ਇਹਨਾਂ ਨੂੰ ਲਾਈਫ ਥ੍ਰੈਟ ਨਾ ਹੋਵੇ। ਸਖਤ ਤੋਂ ਸਖਤ ਧਾਰਾਵਾਂ ਦੇ ਵਿੱਚ ਪੁਲਿਸ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਤੇ ਸਖਤ ਤੋਂ ਸਖਤ ਧਾਰਾਵਾਂ ਦੇ ਵਿੱਚ ਇਹ ਜਿਹੜੇ ਕਲਪ੍ਰਿਟ ਜਿਨ੍ਹਾਂ ਨੇ ਇਸ ਸ਼ਰਾਰਤ ਨੂੰ ਅੰਜਾਮ ਦਿੱਤਾ ਹੈ ਤੇ ਜਿਨ੍ਹਾਂ ਨੇ ਇਸ ਮੰਦਭਾਗੀ ਘਟਨਾ ਨੂੰ ਕਰਨ ਦੇ ਵਿੱਚ ਜਾਣੀ ਕਿ ਅੰਜਾਮ ਦਿੱਤਾ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਉਹ ਕਿਸੇ ਵੀ ਜਗ੍ਹਾ ਦੇ ਹੋਣ। ਵੈਸੇ ਤਾਂ ਪੁਲਿਸ ਨੇ ਉਹ ਬੰਦੇ ਟਰੇਸ ਕਰ ਲਏ, ਉਹ ਟਰੇਸ ਕਰ ਚੁੱਕੀ ਆ ਪੁਲਿਸ ਆਲਰੇਡੀ। ਉਹਨਾਂ ਦੇ ਪਰਿਵਾਰਾਂ ਚੋਂ, ਉਹਨਾਂ ਦੇ ਘਰਦਿਆਂ ਚੋਂ ਦੋ ਬੰਦੇ ਪੁਲਿਸ ਚੱਕ ਕੇ ਵੀ ਲਿਆਈ ਔਰ ਪੁਲਿਸ ਕਸਟਡੀ ਦੇ ਵਿੱਚ ਨੇ। ਉਹ ਬੰਦੇ ਫਿਲਹਾਲ ਮੌਕੇ ਤੋਂ ਫਰਾਰ ਨੇ ਤੇ ਉਹਨਾਂ ਦੀ ਹੁਣ ਭਾਲ ਜਾਰੀ ਹੈ। ਬਹੁਤ ਹੀ ਜਲਦੀ ਕੁਛ ਹੀ ਘੰਟਿਆਂ ਦੇ ਵਿੱਚ ਉਹ ਬੰਦੇ ਕਿਸੇ ਵੀ ਖੁੱਡ 'ਚ ਲੁਕੇ ਬੈਠੇ ਹੋਣ, ਉਹ ਛੱਡੇ ਨਹੀਂ ਜਾਣਗੇ, ਕੱਢ ਕੇ ਲਿਆਏ ਜਾਣਗੇ ਔਰ ਉਹਨਾਂ ਤੇ ਬਣਦੀ ਸਖਤ ਕਾਰਵਾਈ ਕੀਤੀ ਜਾਊਗੀ, ਤਾਂ ਜੋ ਸ਼ਹਿਰ ਦਾ ਜਿਹੜਾ ਅਮਨ ਕਾਨੂੰਨ ਹੈ, ਸ਼ਹਿਰ ਦੀ ਜਿਹੜੀ ਵਿਵਸਥਾ ਇਹਨੂੰ ਕਾਇਮ ਰੱਖਿਆ ਜਾਵੇ।